ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਮੈਂ ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ ਬੀਜੇਪੀ ਜੁਆਇਨ ਕਰਨ ਦਾ, ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ।
ਤਾਂ ਇਹ ਵੀਡੀਓ Ranjit Gill ਨੇ ਆਪਣੇ ਸੋਸ਼ਲ ਮੀਡੀਆ ਤੇ ਬੀਤੇ ਸ਼ਾਮ ਨੂੰ ਸਾਂਝੀ ਕੀਤੀ। ਜੀ ਹਾਂ, ਬੀਤੇ ਕੱਲ ਜਦੋਂ ਉਹਨਾਂ ਦੇ ਘਰ ਤੋਂ ਰੇਡ ਹੋਈ, ਉਸ ਤੋਂ ਬਾਅਦ ਬੀਤੇ ਸ਼ਾਮ Ranjit Gill ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਗਈ, ਜਿਸ 'ਚ ਤੁਸੀਂ ਸੁਣਿਆ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਕਾਲੀ ਦਲ ਛੱਡਣ ਤੋਂ ਬਾਅਦ ਉਹਨਾਂ ਤੇ ਕਿਤੇ ਨਾ ਕਿਤੇ ਬਾਕੀ ਪਾਰਟੀਆਂ ਦਾ ਪ੍ਰੈਸ਼ਰ ਸੀਗਾ ਤੇ ਆਮ ਆਦਮੀ ਪਾਰਟੀ ਦਾ ਵੀ ਪ੍ਰੈਸ਼ਰ ਸੀਗਾ, ਲੇਕਿਨ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਤੇ ਬਦਲਾਖੋਰੀ ਦੀ ਰਾਜਨੀਤੀ ਭਗਵੰਤ ਮਾਨ ਵੱਲੋਂ ਜੋ ਹੈ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਘਰ ਜੋ ਰੇਡ ਹੋਈ ਹੈ ਉਹ ਇਸ ਕਰਕੇ ਹੀ ਹੋਈ ਹੈ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ। ਇਹ ਸਾਫ਼ ਤੌਰ ਤੇ ਜੋ ਹੈਗਾ ਵੱਡਾ ਬਿਆਨ ਜੋ ਹੈਗਾ Ranjit Gill ਨੇ ਆਪਣੇ ਘਰ ਹੋਈ ਰੇਡ ਨੂੰ ਲੈ ਕੇ ਦਿੱਤਾ। ਦੱਸਦੀ ਹੈ ਕਿ ਬੀਤੇ ਕੱਲ ਉਹਨਾਂ ਦੇ ਘਰ ਰੇਡ ਹੋਈ ਸੀ, ਜਿਸ ਤੋਂ ਬਾਅਦ ਹੀ ਵੱਡਾ ਰੌਲਾ ਪੰਜਾਬ 'ਚ ਪੈ ਗਿਆ। ਇਹ ਮੁੱਦਾ ਪੂਰੀ ਤਰ੍ਹਾਂ ਸਿਆਸਤ 'ਚ ਭਖ ਚੁੱਕਾ ਹੈ ਤੇ ਪੰਜਾਬ ਬੀਜੇਪੀ ਲਗਾਤਾਰ ਭਗਵੰਤ ਸਰਕਾਰ ਤੇ ਨਿਸ਼ਾਨਾ ਸਾਧਦੀ ਹੈ ਤੇ ਇੱਕ ਹੀ ਗੱਲ ਕਹਿ ਰਹੀ ਹੈ ਕਿ ਭਗਵੰਤ ਸਰਕਾਰ ਵੱਲੋਂ ਇਹ ਰਾਜਨੀਤੀ ਜੋ ਹੈ ਬਦਲਾਖੋਰੀ ਦੀ ਕੀਤੀ ਗਈ ਹੈ, ਕਿਉਂਕਿ Ranjit Gill ਨੇ ਆਮ ਆਦਮੀ ਪਾਰਟੀ ਜੁਆਇਨ ਨਾ ਕਰਕੇ ਬੀਜੇਪੀ ਜੁਆਇਨ ਕੀਤੀ, ਇਸ ਕਰਕੇ ਵੱਡੀ ਕਾਰਵਾਈ ਉਹਨਾਂ ਦੇ ਖਿਲਾਫ ਜੋ ਹੈ ਕੀਤੀ ਗਈ, ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਕਰਵਾਈ ਗਈ ਤੇ ਵੱਡੇ ਆਰੋਪ ਆਮ ਆਦਮੀ ਪਾਰਟੀ ਤੇ ਜੋ ਹੈ ਪੰਜਾਬ ਬੀਜੇਪੀ ਵੱਲੋਂ ਲਗਾਤਾਰ ਲਗਾਏ ਜਾ ਰਹੇ ਨੇ। ਇਸ ਤੋਂ ਬਾਅਦ ਹੀ ਬੀਤੇ ਸ਼ਾਮ Ranjit Gill ਦਾ ਪਹਿਲਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਸਾਂਝੀ ਕਰਕੇ ਸੁਣੋ ਕੀ ਕੁਝ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਮੈਂ ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ, ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ ਬੀਜੇਪੀ ਜੁਆਇਨ ਕਰਨ ਦਾ, ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ। ਸੋ ਮੈਂ ਮੈਨੂੰ ਭਰੋਸਾ ਹੈ ਪਰਮਾਤਮਾ ਉੱਤੇ ਅਤੇ ਆਪਣੀਆਂ ਮਾਨਯੋਗ ਅਦਾਲਤਾਂ ਤੇ, ਮੈਨੂੰ ਜਿਹੜਾ ਪੂਰਾ ਇਨਸਾਫ ਮਿਲੂਗਾ। ਵਾਹਿਗੁਰੂ ਜੀ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ Ranjit Gill ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਸੀਗਾ ਤੇ ਉਹ ਪਰ ਉਹ ਬੀਜੇਪੀ ਜੁਆਇਨ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੇ ਉਹੀ ਕੀਤਾ ਤੇ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਤੇ ਉਸ ਤੋਂ ਬਾਅਦ ਹੀ ਇਹ ਜਾਣ ਕੇ ਕਾਰਵਾਈ ਜੋ ਹੈ ਉਹਨਾਂ ਤੇ ਕੀਤੀ ਗਈ। ਇਸ ਦੇ ਨਾਲ ਹੀ ਇਸ ਕੇਸ ਨੂੰ ਮਜੀਠੀਆ ਦੇ ਕੇਸ ਦੇ ਨਾਲ ਵੀ ਜੋੜਿਆ ਜਾ ਰਿਹਾ। ਉਹਨਾਂ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਹੈ ਕਿ ਉਹ ਜੋ ਲੈਣ ਦੇਣ ਹੋਈ ਸੀ ਉਹ ਦੋ ਹਜ਼ਾਰ ਬਾਰਾਂ 'ਚ ਹੋਈ ਸੀਗੀ ਤੇ ਪੂਰੀ ਲੀਗਲ ਤਰੀਕੇ ਦੇ ਨਾਲ ਹੋਈ ਸੀ, ਪਰ ਫਿਰ ਵੀ ਇਹ ਜਾਣ ਕੇ ਜੋ ਸਰਕਾਰ ਹੈ ਉਹ ਕਾਰਵਾਈ ਮੇਰੇ ਖਿਲਾਫ ਕਰਵਾ ਰਹੀ ਹੈ। ਪਰ Ranjit Gill ਵੱਲੋਂ ਆਹੀ ਗੱਲ ਕਹੀ ਗਈ ਕਿ ਮੈਨੂੰ ਆਪਣੇ ਰੱਬ ਤੇ ਭਰੋਸਾ ਤੇ ਅਦਾਲਤਾਂ ਤੇ ਭਰੋਸਾ ਹੈ ਕਿ ਮੈਨੂੰ ਇਨਸਾਫ ਮਿਲੇਗਾ। ਖੈਰ, ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਇਹ ਮੁੱਦਾ ਪੂਰੀ ਤਰ੍ਹਾਂ ਸਿਆਸਤ 'ਚ ਭਖ ਚੁੱਕਾ ਹੈ। ਲਗਾਤਾਰ ਵਿਰੋਧੀ ਜੋ ਹੈ ਭਗਵੰਤ ਮਾਨ ਤੇ ਹਮਲਾਵਰ ਹੋਏ ਪਏ ਨੇ, ਖਾਸ ਕਰਕੇ ਜੋ ਪੰਜਾਬ ਬੀਜੇਪੀ ਹੈ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਇਹ Ranjit Gill ਹੁਣ ਇਹ ਲਗਾਤਾਰ ਜੋ ਨੇ ਹੁਣ ਉਹਨਾਂ ਦਾ ਬਿਆਨ ਸਾਹਮਣੇ ਆਇਆ ਭਗਵੰਤ ਮਾਨ ਦੇ ਖਿਲਾਫ ਤੇ ਲਗਾਤਾਰ ਉਹ ਭਗਵੰਤ ਖਿਲਾਫ ਯਾਨੀ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਜੋ ਨੇ ਭੜਕ ਰਹੇ ਨੇ ਤੇ ਉਹਨਾਂ ਤੇ ਹਮਲਾਵਰ ਹੋਏ ਪਏ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਹੀ ਵੇਖਣਾ ਹੋਵੇਗਾ ਕਿ ਇਸ ਤੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.